ਲਓ, ਤੁਸੀਂ ਬਾਹਰ ਬਹਿ ਜਾਓ, ਮੈਂ ਜਾਂਦੀ ਹਾਂ ਉਹਨਾਂ ਦੇ ਚਰਨਾਂ 'ਚ। ਬੀਬੀ ਅਮਰੋ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਦਾ ਦਰਬਾਰ ਸਜਿਆ ਤੇ ਦਰਬਾਰ ਸਾਹਿਬ ਦੇ ਵਿੱਚ ਜਾ ਕੇ ਸਿਰ ਝੁਕਾਇਆ, ਨਮਸਕਾਰ ਕੀਤੀ। ਗੁਰੂ ਅੰਗਦ ਦੇਵ ਪਾਤਸ਼ਾਹ ਪੁੱਛਦੇ ਨੇ, ਧੀਏ ਕੀ ਗੱਲ ਹੋ ਗਈ? ਅਜੇ ਥੋੜੇ ਦਿਨ ਹੀ ਹੋਏ ਆ ਤੇ ਤੂੰ ਬਿਨਾਂ ਦੱਸੇ ਤੂੰ ਆ ਗਈ, ਤੈਨੂੰ ਕਿਹਾ ਸੀ ਤੂੰ ਆਗਿਆ ਦੇ ਨਾਲ ਆਉਣਾ। ਅੱਖਾਂ ਦੇ ਵਿੱਚ ਪਾਣੀ ਭਰ ਆਇਆ। ਕਹਿਣ ਲੱਗੇ, ਬਾਪੂ ਤੁਹਾਡਾ ਮੈਂ ਬਚਨ ਸੱਤ ਕਰਕੇ ਮੰਨਿਆ ਸੀ, ਪਰ ਘਟਨਾ ਕੋਈ ਹੋਰ ਵਾਪਰ ਗਈ। ਕੀ ਵਾਪਰ ਗਈ ਧੀਏ? ਕਹਿਣ ਲੱਗੀ, ਮੈਂ ਨਾ ਦੁੱਧ ਰਿੜਕਦੀ ਸੀ ਤੇ ਮੈਂ ਨਾ ਤੁਹਾਡਾ ਬਚਨ ਸੱਤ ਕਰਕੇ ਪੱਲੇ ਨਾਲ ਬੰਨਿਆ ਹੋਇਆ ਸੀ। ਮੈਂ ਨਾ ਅੰਮ੍ਰਿਤ ਵੇਲੇ ਦੁੱਧ ਰਿੜਕੀ ਜਾਂਦੀ ਸੀ ਤੇ ਮੈਂ ਸ਼ਬਦ ਆਸਾ ਕੀ ਵਾਰ ਦੇ ਪੜ੍ਹੀ ਜਾਂਦੀ ਸੀ। ਕਿਹੜਾ ਸ਼ਬਦ ਧੀਏ? ਜੇ ਸੋ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਤੇ ਮੇਰੇ ਸਹੁਰਾ ਸਾਹਿਬ, ਵੱਡੇ ਸਹੁਰਾ ਸਾਹਿਬ ਬਾਬਾ ਅਮਰਦਾਸ ਜੀ, ਹੁਣ ਬੀਬੀ ਅਮਰੋ ਦੱਸਦੀ ਹੈ, ਬਾਬਾ ਅਮਰਦਾਸ ਜੀ, ਉਹਨਾਂ ਨੇ ਮੰਜੇ ਤੇ ਪਿਆ ਪਿਆ ਸੁਣ ਲਿਆ ਤੇ ਇਸ਼ਨਾਨ ਕਰਕੇ ਮੇਰੇ ਕੋਲ ਆ ਗਏ, ਸਾਰੀ ਵਾਰਤਾ ਦੱਸੀ। ਕਹਿੰਦੇ ਵੀ ਮੇਰੀ ਜ਼ਿੰਦਗੀ ਵਿੱਚ ਗੁਰੂ ਤੋਂ ਬਗੈਰ ਹਨੇਰਾ ਤੇ ਮੈਨੂੰ ਗੁਰੂ ਨਾਲ ਮਿਲਾ ਦੇ, ਮੈਂ ਤੇ ਉਹਨਾਂ ਦੇ ਆਖੇ ਅਨੁਸਾਰ ਆਈ ਹਾਂ ਬਾਪੂ। ਗੁਰੂ ਅੰਗਦ ਦੇਵ ਪਾਤਸ਼ਾਹ ਕਹਿਣ ਲੱਗੇ, ਫਿਰ ਕਿੱਥੇ ਨੂੰ ਦਿਸਦੇ ਤਾਂ ਹੈ ਨਹੀਂ, ਮੈਨੂੰ ਤੇ ਇਉਂ ਲੱਗਦਾ ਜਿਵੇਂ ਤੂੰ ਇਕੱਲੀ ਆਈ ਹੈ। ਕਹਿਣ ਲੱਗੀ, ਪਿਤਾ ਜੀ ਉਹ ਬਾਹਰ ਬੈਠੇ। ਕਹਿੰਦੇ ਬਾਹਰ ਕਾਹਤੋਂ ਬਹਾ ਆਈ? ਕਹਿਣ ਲੱਗੀ, ਮੇਰੇ ਮਨ ਨੇ ਇਉਂ ਜਿਹਾ ਸੋਚਿਆ ਵੀ ਕਿਤੇ ਤੁਹਾਡੀ ਕੁੜਮਾਚਾਰੀ ਦੀ ਰਿਸ਼ਤੇਦਾਰੀ ਵਿੱਚ ਫਰਕ ਨਾ ਪੈ ਜੇ, ਮੈਂ ਉਹਨੂੰ ਇਸ ਕਰਕੇ ਬਾਹਰ ਬਹਾ ਆਈ। ਗੁਰੂ ਸਵਾਰਿਓ ਕਹਿਣ ਲੱਗੇ, ਲੈ ਕੇ ਆ। ਬੀਬੀ ਅਮਰੋ ਨੂੰ ਭੇਜਿਆ ਤੇ ਬਾਬਾ ਅਮਰਦਾਸ ਪਾਤਸ਼ਾਹ ਜੀ ਦਰਬਾਰ ਦੇ ਵਿੱਚ ਆ ਗਏ। ਗੁਰੂ ਅੰਗਦ ਦੇਵ ਪਾਤਸ਼ਾਹ ਨਾ ਖੜੇ ਹੋ ਗਏ ਸਿੰਘਾਸਣ ਤੋਂ, ਦਰਬਾਰ ਸਾਹਿਬ ਸਜਿਆ ਹੋਇਆ, ਸਿੰਘਾਸਣ ਤੋਂ ਖੜੇ ਹੋ ਗਏ। ਬਾਬਾ ਅਮਰਦਾਸ ਪਾਤਸ਼ਾਹ ਜੀ ਨਾ ਹੱਥ ਜੋੜੇ ਤੇ ਪੈਰਾਂ 'ਚ ਸਿਰ ਝੁਕਾਤਾ। ਕਹਿਣ ਲੱਗੇ, ਗੁਰੂ ਅੰਗਦ ਦੇਵ ਪਾਤਸ਼ਾਹ, ਅੱਜ ਮੈਂ ਤੁਹਾਡੇ ਦਰ ਤੇ ਕੁੜਮ ਬਣ ਕੇ ਨਹੀਂ ਆਇਆ। ਆਖੋ ਸਤਨਾਮ। ਤੁਹਾਡੇ ਦਰ ਤੇ ਕੁੜਮ ਬਣ ਕੇ ਨਹੀਂ ਆਇਆ, ਤੁਹਾਡੇ ਦਰ ਤੇ ਆਇਆ ਮੈਂ ਅੱਜ ਸੇਵਾਦਾਰ ਬਣ ਕੇ। ਤੁਹਾਡੇ ਦਰ ਤੇ ਆਇਆ ਮੈਂ ਅੱਜ, ਮੇਰੇ ਤੇ ਕਿਰਪਾ ਕਰ ਦਿਓ। ਮੇਰੀ ਜ਼ਿੰਦਗੀ ਦੇ ਵਿੱਚ ਨਾ ਇੱਕ ਸੰਨਿਆਸੀ ਨੇ ਮੈਨੂੰ ਮਿਹਣਾ ਮਾਰਿਆ। ਬਾਬਾ ਅਮਰਦਾਸ ਪਾਤਸ਼ਾਹ ਕਹਿੰਦੇ, ਮੈਨੂੰ ਸੰਨਿਆਸੀ ਨੇ ਮਿਹਣਾ। ਗੁਰੂ ਅੰਗਦ ਦੇਵ ਪਾਤਸ਼ਾਹ ਕਹਿੰਦੇ, ਕਾਹਦਾ ਮਿਹਣਾ? ਕਹਿਣ ਲੱਗਾ, ਥੋੜੇ ਕੁ ਦਿਨ ਹੋਏ, ਤੁਹਾਨੂੰ ਪਤਾ ਬਾਪੂ ਤੇਜ ਭਾਨ ਜੀ ਚੜ੍ਹਾਈ ਕਰ ਗਏ ਸੀ। ਮੈਂ ਉਹਨਾਂ ਦੇ ਫੁੱਲ ਪਾਉਣ ਦੇ ਲਈ ਨਾ ਗੰਗਾ ਤੇ ਗਿਆ, ਉੱਥੇ ਮੈਨੂੰ ਸੰਨਿਆਸੀ ਮਿਲਿਆ। ਉਹਨੇ ਮੈਨੂੰ ਕਿਹਾ ਕਿ ਬਾਬਾ ਅਮਰਦਾਸ, ਤੂੰ ਆਪਣੀ ਜ਼ਿੰਦਗੀ 'ਚ ਗੁਰੂ ਧਾਰਨ ਕੀਤਾ?
ਮੈਂ ਉਸ ਨੂੰ ਕਹਿ ਦਿੱਤਾ, ਮੇਰਾ ਕੋਈ ਗੁਰੂ ਹੈ ਨਹੀਂ। ਉਹ ਕਹਿੰਦੇ ਵੀ ਤੇਰੇ ਨਾਲ ਗੱਲ ਕਰਕੇ, ਤੇਰੇ ਕੋਲ ਮੈਂ ਬੈਠ ਕੇ ਛਕਿਆ ਛਕਾਇਆ, ਮੇਰਾ ਸਾਰਾ ਜਪ ਤਪ ਕੀਤਾ ਭਿੱਟਿਆ ਗਿਆ। ਜਦੋਂ ਉਹਨੇ ਬੋਲ ਕਹੇ ਨਾ ਤੇ ਮੇਰੇ ਮਨ ਨੂੰ ਲੱਗੇ, ਮੈਂ ਸਮਝਦਾ ਮੇਰੀ ਉਮਰ 62 ਸਾਲ ਦੀ ਉਮਰ ਹੋ ਗਈ ਕਿ ਮੈਂ ਆਪਣੀ ਜ਼ਿੰਦਗੀ 'ਚ ਗੁਰੂ ਨਹੀਂ ਧਾਰਨ ਕੀਤਾ, ਤੇ ਗੁਰੂ ਤੋਂ ਬਗੈਰ ਤੇ ਮੇਰੇ ਸਾਰੇ ਕੀਤੇ ਇਸ਼ਨਾਨ ਵੀ ਸਫਲ ਨੇ, ਕੋਈ ਸਫਲੇ ਨਾ ਹੋਏ। ਮੈਂ ਚਾਹੁੰਦਾ ਮੇਰੀ ਜ਼ਿੰਦਗੀ 'ਚ ਕੋਈ ਮੈਨੂੰ ਇਹੋ ਜਿਹਾ ਗੁਰੂ ਮਿਲੇ ਕਿ ਜਿਹੜਾ ਮੇਰੇ ਜੀਵਨ ਦੀ ਕਹਾਣੀ ਨੂੰ ਲੇਖੇ 'ਚ ਲਾ ਦੇ। ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਕਹਿੰਦੇ, ਫਿਰ ਆ ਜਾ, ਜਿਹਦੇ ਨਾਲ ਮੈਂ ਜੁੜਿਆ ਨਾ, ਤੈਨੂੰ ਉਸੇ ਨਾਲ ਹੀ ਜੋੜਦਾ। ਜਿਹਦੇ ਨਾਲ ਮੈਂ ਜੁੜਿਆ ਨਾ, ਤੈਨੂੰ ਉਸੇ ਨਾਲ ਜੋੜਦਾ। ਗੁਰੂ ਅੰਗਦ ਦੇਵ ਪਾਤਸ਼ਾਹ ਨੇ ਫਿਰ ਬਚਨ ਕੀਤੇ, ਕਹਿਣ ਲੱਗੇ, ਬਾਬਾ ਅਮਰਦਾਸ, ਮੈਂ ਜੁੜਿਆ ਸ਼ਬਦ ਨਾਲ, ਦੁਨੀਆ ਜੁੜਦੀ ਹੈ ਸਰੀਰ ਨਾਲ। ਚੇਤਾ ਰੱਖਿਓ, ਜਿਹੜਾ ਸਾਡੇ ਸੰਸਾਰ ਦੀ ਰੀਤ ਹੈ ਨਾ, ਉਹ ਸਰੀਰ ਨਾਲ ਜੁੜਦੇ ਆ ਗੁਰੂ ਸਵਾਰੇ, ਸ਼ਬਦ ਨਾਲ ਨਹੀਂ ਜੁੜਦੇ। ਗੁਰੂ ਅੰਗਦ ਦੇਵ ਪਾਤਸ਼ਾਹ ਨੇ ਨਾ ਬਚਨ ਕੀ ਕੀਤਾ? ਕਹਿਣ ਲੱਗੇ, ਬਾਬਾ ਅਮਰਦਾਸ ਜੀ, ਧੰਨ ਗੁਰੂ ਨਾਨਕ ਸਾਹਿਬ ਸਤਿਗੁਰੂ ਜੀ ਨਾ ਸੁਮੇਰ ਪਰਬਤ ਤੇ ਗਏ। ਜਦੋਂ ਸੁਮੇਰ ਪਰਬਤ ਤੇ ਗਏ, ਉਹਨਾਂ ਨੂੰ ਸਿੱਧਾਂ ਨੇ ਨਾ ਸਵਾਲ ਕੀਤਾ। ਕਹਿਣ ਲੱਗੇ, ਕਿਸੇ ਸਿੱਧ ਦੀ 80 ਸਾਲ ਦੀ ਉਮਰ ਸੀ, ਕਿਸੇ ਦੀ 80 ਦੀ, ਕਿਸੇ ਦੀ 90 ਦੀ, ਕਿਸੇ ਦੀ 100 ਦੀ, ਕਿਸੇ ਦੀ 250-250 ਸਾਲ ਦੇ ਸਿੱਧ ਬੈਠੇ ਨੇ ਗੁਰੂ ਸਵਾਰੇ ਸੁਮੇਰ ਪਰਬਤ ਤੇ, ਜਿਨ੍ਹਾਂ ਦੇ ਸਰੀਰ ਦੀ ਉਮਰ ਬਹੁਤ ਸੀ। ਉਹ ਸਿੱਧਾਂ ਨੇ ਇੱਕ ਗੱਲ ਕਹੀ, ਕਹਿਣ ਲੱਗੇ, ਤੂੰ ਗੁਰੂ ਨਾਨਕ ਕਹਾ ਰਿਹਾ, ਬਾਲੇ ਤੂੰ ਸਾਨੂੰ ਇੱਕ ਗੱਲ ਦੱਸ, ਤੇਰੇ ਮੁਕਾਬਲੇ ਸਾਡੀ ਉਮਰ ਬਹੁਤ ਲੰਬੇਰੀ ਹੈ ਤੇ ਸਾਡੇ ਦੁਨੀਆ ਦੇ ਵਿੱਚ ਇੱਕ ਸਿਸਟਮ ਹੈ ਕਿ ਜਿੰਨੇ ਅਸੀਂ ਸਿੱਧ ਬੈਠੇ ਨਾ, ਸਾਡਾ ਕੋਈ ਨਾ ਕੋਈ ਗੁਰੂ ਹੈ, ਸਾਡਾ ਕੋਈ ਨਾ ਕੋਈ ਗੁਰੂ ਹੈ। ਤੇ ਅਸੀਂ ਤੈਨੂੰ ਪੁੱਛਦੇ ਹਾਂ ਕਿ ਤੇਰੀ ਜ਼ਿੰਦਗੀ 'ਚ ਤੇਰਾ ਗੁਰੂ ਕੌਣ ਹੈ ਜਿਹਨੇ ਏਡੀ ਵੱਡੀ ਤੈਨੂੰ ਸਿੱਖਿਆ ਦਿੱਤੀ ਹੈ? ਗੁਰੂ ਅੰਗਦ ਦੇਵ ਪਾਤਸ਼ਾਹ ਦੱਸਦੇ ਨੇ, ਕਹਿਣ ਲੱਗੇ, ਉਸ ਟਾਈਮ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਨਾ ਸ਼ਬਦ ਪੜ੍ਹਿਆ ਸੀ। ਕਿਹੜਾ ਸ਼ਬਦ? ਉਹਨਾਂ ਨੇ ਸ਼ਬਦ ਪੜ੍ਹਿਆ ਸੀ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਸਿੱਧੋ, ਮੇਰਾ ਸ਼ਬਦ ਗੁਰੂ ਹੈ ਤੇ ਜਿਹੜਾ ਮੇਰਾ ਚੇਲਾ ਉਹ ਮੇਰੀ ਸੁਰਤ ਹੈ। ਆਖੋ ਸਤਨਾਮ। ਤੇ ਉਸੇ ਸ਼ਬਦ ਦੇ ਨਾਲ ਮੈਂ ਜੁੜਿਆ ਤੇ ਮੈਂ ਆਪਣੀ ਸੁਰਤ ਨੂੰ ਚੇਲਾ ਬਣਾ ਕੇ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਦਰ ਤੇ ਆਇਆ ਸੀ। ਇੱਕ ਦਿਨ ਚੇਲਾ ਨਹੀਂ ਰਿਹਾ, ਇੱਕ ਦਿਨ ਮੈਨੂੰ ਅੰਗ ਨਾਲ ਲਾ ਕੇ ਅੰਗਦ ਦੇਵ ਬਣਾ ਦਿੱਤਾ। ਇਹ ਸਿੱਧਾਂ ਦੇ ਅੰਦਰ ਪਰੰਪਰਾ ਸੀ ਕਿ ਜਿਹੜਾ ਗੁਰੂ ਸੀ ਨਾ, ਉਹਨੇ ਸਾਰੀ ਉਮਰ ਗੁਰੂ ਦੇ ਰੂਪ ਵਿੱਚ ਕੱਢਤੀ, ਜਿਹੜਾ ਚੇਲਾ ਸੀ ਉਹਨੇ ਸਾਰੀ ਉਮਰ ਚੇਲੇ ਦੇ ਰੂਪ ਦੇ ਵਿੱਚ ਕੱਢ ਦਿੱਤੀ। ਤੇ ਮੈਂ ਬੇਨਤੀ ਕਰਾਂ, ਸਿੱਧਾਂ ਦੇ ਅੰਦਰ ਪਰੰਪਰਾ ਸੀ, ਪਰ ਮੈਂ ਗੁਰੂ ਨਾਨਕ ਦੇ ਦਰ ਤੇ ਆਇਆ, ਮੈਂ ਚੇਲਾ ਬਣ ਕੇ ਆਇਆ ਤੇ ਅੱਜ ਮੈਨੂੰ ਆਪਣੇ ਅੰਗ ਨਾਲ ਲਾ ਕੇ ਮੈਨੂੰ ਗੁਰੂ ਅੰਗਦ ਦੇਵ ਪਾਤਸ਼ਾਹ ਬਣਾ ਦਿੱਤਾ। ਬਚਨ ਕੀ ਪੜ੍ਹਿਆ? ਜੋਤ ਰੂਪ ਹਰ ਆਪ।
ਗੁਰੂ ਨਾਨਕ ਕਹਾਇਓ ਤਾਂ ਤੇ ਅੰਗਦ ਭਇਓ ਤਤ ਸਿਉ ਤਤ ਮਿਲਾਇਓ। ਅੱਜ ਮੇਰੇ ਵਿੱਚ ਤਤ ਉਹ ਪਾ ਦਿੱਤੇ, ਇਹ ਗੁਰੂ ਨਾਨਕ ਦੀ ਕਿਰਪਾ। ਅੱਜ ਤੈਨੂੰ ਵੀ ਸ਼ਬਦ ਨਾਲ ਜੋੜਦਾ। ਸ਼ਬਦ ਨਾਲ ਜੋੜ ਕੇ ਨਾ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਨੇ ਬਾਬਾ ਅਮਰਦਾਸ ਜੀ ਦੇ ਗਲ ਦੇ ਵਿੱਚ ਸਰੋਪਾ ਪਾ ਦਿੱਤਾ। ਜਦੋਂ ਸਰੋਪਾ ਪਾਇਆ, ਅੱਗੋਂ ਸਰੋਪੇ ਨਾਲ ਹੱਥ ਜੋੜ ਕੇ ਤੇ ਕਹਿੰਦਾ, ਅੱਜ ਮੇਰੀ ਜ਼ਿੰਦਗੀ ਤੇਰੇ ਲੇਖੇ ਵਿੱਚ ਹੈ। ਕੱਲਾ ਕਹਿਣਾ ਨਹੀਂ, ਮੇਰੀ ਜ਼ਿੰਦਗੀ ਤੇਰੇ ਲੇਖੇ, ਸਮਰਪਿਤ ਹੋ ਗਿਆ। ਤੇ ਮੈਂ ਬੇਨਤੀ ਕਰ ਦੇਵਾਂ ਗੁਰੂ ਸਵਾਰਿਓ, ਗੁਰੂ ਅੰਗਦ ਦੇਵ ਪਾਤਸ਼ਾਹ ਦੇ ਦਰ ਤੇ ਬਾਬਾ ਅਮਰਦਾਸ ਜੀ ਖਡੂਰ ਸਾਹਿਬ ਦੀ ਧਰਤੀ ਤੇ ਗਏ, ਲੇਕਿਨ ਦੁਬਾਰਾ ਵਾਪਸ ਮੁੜੇ ਨਹੀਂ, ਉੱਥੇ ਹੀ ਰਹੇ ਬਸ। ਤੇ ਮੈਂ ਬੇਨਤੀਆਂ ਸੰਖੇਪ ਦੇ ਵਿੱਚ ਇਤਿਹਾਸ ਦੀਆਂ ਬੇਨਤੀਆਂ ਕਰਾਂ। ਬਾਬਾ ਅਮਰਦਾਸ ਪਾਤਸ਼ਾਹ ਨੂੰ ਗੁਰੂ ਮਿਲ ਗਿਆ ਤੇ ਗੁਰੂ ਨੇ ਸਰੋਪੋ ਬਖਸ਼ਿਸ਼ ਕੀਤਾ। ਤੇ ਅੱਜ ਮੈਂ ਇੱਕ ਹੱਥ ਜੋੜ ਕੇ ਸਿੱਖਿਆ ਦੀ ਬੇਨਤੀ ਕਰ ਰਿਹਾ ਹਾਂ। ਅੱਜ ਨਾ ਖੇਡ ਬਣਾਈ ਪਈ ਹੈ ਗੁਰੂ ਸਵਾਰਿਓ, ਖੇਡ। ਕਾਹਦੀ ਖੇਡ? ਜਿਹਦੇ ਦਿਲ ਕਰ